ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਅਪੀਲ ਆ, ਆਪਣਾ ਸਰਦਾਰ ਅੰਮ੍ਰਿਤਪਾਲ ਸਿੰਘ, ਆਪਣਾ ਯੋਧਾ ਖਾਲਸਾ, ਜੋ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜ ਰਹੇ ਆ ਆਜ਼ਾਦ ਤੌਰ ਤੇ, ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਆ, ਜਿਹੜਾ ਆਪਣੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਫਸੇ ਵੇ ਆ, ਜੋ ਆਪਣੇ ਘਰੇ ਬਈ ਚਿੱਟਾ ਰੇਹ ਦੇ ਘਰੇ ਪੈਰ ਪਾ ਪਾ ਰੱਖੇ ਪਾਏ ਵੇ ਆ, ਜਿੰਨੇ ਵੀ ਨੌਜਵਾਨ ਆ, ਜਿੰਨੇ ਆਪਣੇ ਨੌਜਵਾਨ ਭੈਣਾਂ ਜਾਂ ਭਰਾ ਜਿੰਨੇ ਵੀ ਹੈਗੇ ਆ ਪੰਜਾਬ ਵਾਸੀ, ਆਪਣੇ ਅੰਮ੍ਰਿਤਪਾਲ ਦੀ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ। ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਆ, ਨਸ਼ਿਆਂ ਦੀ ਦਲਦਲ ਚੋਂ ਨਿਕਲਣਾ ਚਾਹੁੰਦੇ ਆ, ਤੁਸੀਂ ਅੰਮ੍ਰਿਤਪਾਲ ਦਾ ਬਾਈ ਸਾਥ ਦੇ ਕੇ ਤੇ ਲੋਕ ਸਭਾ 'ਚ ਜਿਤਾ ਕੇ ਘੱਲੋ। ਇਹ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਅਸੀਂ ਵੀ ਨਸ਼ੇ 'ਚ ਦਲਦਲ 'ਚ ਫਸੇ ਵੇ ਸੀਗੇ, ਜੋ ਅੱਜ ਅਸੀਂ ਮਾਲਕ ਦੀ ਕਿਰਪਾ ਨਾਲ ਅੰਮ੍ਰਿਤਪਾਲ ਦੇ ਦੇਣ ਤੇ ਅਸੀਂ ਬਾਈ ਚੰਗੀ ਆਹ ਦੁਨੀਆਦਾਰੀ 'ਚ ਦੁਬਾਰਾ ਜੀਵਨ ਸਾਡਾ ਬਤੀਤ ਹੋਇਆ, ਇਹ ਅੰਮ੍ਰਿਤਪਾਲ ਦੇ ਦੇਣ ਹੀ ਆ। ਇਹ ਸਾਰੇ ਮਾਂ ਪਿਓ ਨੂੰ ਅਪੀਲ ਆ, ਜਿਨ੍ਹਾਂ ਦੇ ਜਵਾਕ ਨਸ਼ੇ ਤੇ ਲੱਗੇ ਆ, ਜਾਂ ਮੇਰੇ ਮੇਰੇ ਭਰਾ ਨਸ਼ੇ ਵਾਲਿਆਂ ਨੂੰ ਵੀ ਅਪੀਲ ਹੀ ਆ, ਜੋ ਜੋ ਜਿੰਨੇ ਵੀ ਨਸ਼ੇ ਹੈਗੇ ਆ, ਇਹ ਸਾਨੂੰ ਪਤਾ ਸਰਕਾਰਾਂ ਨੇ ਬਾਈ ਲਿਆਂਦਾ। ਇਹ ਸਿਰਫ ਇੱਕ ਹੀ ਜਰਗਾ, ਜੇ ਆਪਾਂ ਚੰਗੇ ਬੰਦੇ ਦੀ ਸਪੋਰਟ ਕਰਾਂਗੇ, ਜਿਵੇਂ ਆਪਣਾ ਸਰਦਾਰ ਅੰਮ੍ਰਿਤਪਾਲ ਸਿੰਘ ਸੂਰਮਾ ਡੋਂਗਰ ਜੇਲ੍ਹ ਦੇ ਵਿੱਚ ਬੰਦ ਕੀਤਾ ਵਾ ਸਰਕਾਰਾਂ ਦਾ। ਇਹ ਤੁਹਾਨੂੰ ਪਤਾ ਅਕਾਲੀ ਬੀਜੇਪੀ ਇਹ ਕਦੇ ਵਾਸਤੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੀਆਂ। ਇਹਨਾਂ ਨੂੰ ਆਏ ਆ ਲੋਕ ਬਸ ਨਸ਼ਾ ਖਾ ਖਾ ਕੇ ਆਈਂ ਮਰੀ ਜਾਣ ਤੇ ਆਏਂ ਲੁੱਟਾਂ ਖੋਹਾਂ ਕਰੀ ਜਾਣ ਤੇ ਹੱਕ ਦੀ ਕੋਈ ਗੱਲ ਨਾ ਕਰਨ ਆਪਦੇ ਪੰਜਾਬ ਦੀ। ਇਹ ਤੁਸੀਂ ਜਿਹੜੇ ਆਪਣੇ ਸੂਰਮੇ ਉੱਠਦੇ ਆ ਸਦੀਆਂ ਤੋਂ ਪਰਾਂ, ਜਿਵੇਂ ਆਪਣੇ ਕਿੰਨੇ ਸੂਰਮੇ ਬਾਈ ਸਰਕਾਰਾਂ ਮਰਵਾ ਦਿੰਦੀਆਂ। ਆਪਣਾ ਅੰਮ੍ਰਿਤਪਾਲ ਸੀਗਾ ਸੂਰਮਾ ਜਿਹੜਾ ਆਇਆ ਸੀ, ਆਹ ਲੱਗੀ ਸੀ ਲੋਕਾਂ ਨੂੰ, ਜਾਗ ਲੱਗਿਆ ਸੀ, ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਇਆ।
ਜਿਵੇਂ ਦੀਪ ਸਿੱਧੂ,
ਜਿਵੇਂ ਦੀਪ ਸਿੱਧੂ ਸਾਡਾ ਭਰਾ ਸੂਰਮਾ ਹੀਰੋ ਸੀਗਾ, ਠੀਕ ਆ, ਸੰਤ ਭਿੰਡਰਾਂ ਵਾਲੇ ਦਾ ਦੂਜਾ ਰੂਪ ਸੀ। ਉਹ ਭਿੰਡਰਾਂ ਵਾਲੇ ਲੋਕ ਹੁਣ ਕਹਿੰਦੇ ਆ ਵੱਖਵਾਦੀ ਅੱਤਵਾਦੀ। ਨਹੀਂ ਭਰਾਵੋ, ਅੱਤਵਾਦੀ ਨਹੀਂ ਸੀ, ਉਹ ਗਰੀਬਾਂ ਦਾ ਮਸੀਹਾ ਸੀਗਾ, ਹਰੇਕ ਦੇ ਹੱਕ ਸੱਚ ਖੜਦਾ ਸੀ। ਇਹ ਲੋਕਾਂ ਦੇ ਆ, ਸਰਕਾਰਾਂ ਦਾ ਕੁੱਟ-ਕੁੱਟ ਕੇ ਦਿਮਾਗ 'ਚ ਪਾਇਆ ਵਾ। ਆਪਾਂ ਇਹ ਸੋਚ, ਇਹ ਜਿਹੜੇ ਚੰਗੇ ਲੋਕ ਬਾਜ ਪੰਜਾਬ ਦੀ ਬਣਦੇ ਆ, ਆਪਾਂ ਕੁੱਟ-ਕੁੱਟ ਕੇ ਭਰ ਦਿੰਦੇ ਆ ਵੱਖਵਾਦੀ ਅੱਤਵਾਦੀ, ਪਰ ਬਾਈ ਬਿਲਕੁਲ ਨਹੀਂ। ਇਹ ਸਿਰਫ ਆਪਣੇ ਉਹੋ ਜਿਹੇ ਲੋਕ ਆ ਜਿਹੜੇ ਆਪਣਾ ਸਿਆਸਤਾਂ ਕਰਨਾ ਚਾਹੁੰਦੇ ਆ, ਜੋ ਆਪਣੇ ਪੰਜਾਬ ਦੇ ਹੱਕ ਸੱਚ ਦੀ ਬਾਜ ਬਣਦੇ ਆ, ਉਹੋ ਜਿਹੇ ਮੁੰਡਿਆਂ ਨੂੰ ਨਹੀਂ ਉੱਠਣ ਦਿੰਦੇ। ਮੇਰੀ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਆਪਣੇ ਲੋਕ ਸਭਾ 'ਚ ਜਿਤਾ ਕੇ ਘੱਲੋ, ਜੋ ਆਪਾਂ ਦੇ ਭਰਾ ਨੂੰ ਬਾਹਰ ਕਢਾ ਲਗੇ। ਇਹ ਤੁਹਾਡੀ ਇੱਕ ਇੱਕ ਵੋਟ ਬਈ ਕੀਮਤੀ ਆ। ਇਹ ਆਪਣਾ ਭਰਾ ਤਾਂ ਹੀ ਆਊਗਾ ਜੇ ਤੁਸੀਂ ਉਹਨੂੰ ਜਿਤਾ ਕੇ ਹਾਂ ਆਪਣੇ ਵਿਧਾਨ ਸਭਾ 'ਚ ਘੱਲੋਗੇ, ਆਪਣਾ ਭਰਾ ਆਊਗਾ।
ਜਿਤਾ ਕੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਬੁਲਾਵੇ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਸੰਤ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ।